ਸਤਿ ਸ੍ਰੀ ਅਕਾਲ ਬਈ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਬਈ ਮੈਨੂੰ ਜੱਸੀ ਨੇ ਦੱਸਿਆ ਵੀ ਆਪਣੀ ਕੋਠੀ ਤੇ ਕਬੂਤਰ ਬੈਠਾ। ਹੁਣ ਐ ਨਹੀਂ ਪਤਾ ਨਵਾਂ ਬੈਠਾ ਜਾਂ ਜਿਹੜਾ ਕੱਲ ਆਪਣਾ ਬੱਚਾ ਖੋਇਆ ਤਾਂ ਉਹ ਬੈਠਾ। ਚਲੋ ਉੱਪਰ ਜਾ ਕੇ ਦੇਖਦਾ ਮੈਂ, ਚੱਲਦੇ ਹਾਂ ਉੱਪਰ, ਦਿਖਾਉਣਾ ਤੁਹਾਨੂੰ, ਕਿਤੇ ਉੜ ਵੜ ਨਾ ਜਾਵੇ। ਦਿਖਦਾ ਤਾਂ ਹੈ ਨਹੀਂ ਕਿਤੇ। ਉਹ ਉੜ ਗਿਆ, ਉੜ ਗਿਆ, ਉਹ ਤਾਂ ਉੜ ਗਿਆ। ਉਹ ਤਾਂ ਕਿਸੇ ਦਾ ਹੀ ਦਾ, ਆਪਣਾ ਨਹੀਂ ਹੈਗਾ। ਨਹੀਂ ਬਾਈ, ਆਪਣਾ ਬੱਚਾ ਤਾਂ ਕਿਤੇ ਦਿਖ ਵੀ ਨਹੀਂ ਰਿਹਾ। ਗੁਰਦੁਆਰਾ ਸਾਹਿਬ ਤੇ ਵੀ ਹੁਣ ਮੈਨੂੰ ਲੱਗਦਾ ਨਹੀਂ, ਕਿਉਂਕਿ ਦੂਰ ਵਾਲਾ, ਦੂਰੋਂ ਕੁਝ ਨਹੀਂ ਪਤਾ ਲੱਗਦਾ। ਉਹ ਦੇਖੋ, ਦੂਰੋਂ ਨਹੀਂ ਕੁਝ ਪਤਾ ਲੱਗਦਾ, ਨੇੜੇ ਜਾ ਕੇ ਦੇਖ ਕੇ ਆਉਣਾ। ਤੇ ਜਿਹੜਾ ਉੱਡਿਆ ਤਾਂ ਇੱਥੋਂ ਹਨਾ, ਇਹ ਤਾਂ ਕਿਸੇ ਹੋਰ ਦਾ ਹੀ ਆ, ਪਿੰਡ ਚੋਂ ਹੀ ਕਿਸੇ ਦਾ ਉੱਡਿਆ ਹੋਇਆ। ਇਹ ਤੋਂ ਆਪਾਂ ਕੀ ਕਰਾਉਣਾ, ਆਪਾਂ ਤਾਂ ਆਪਣੇ ਬੱਚੇ ਤੱਕ ਮਤਲਬ ਹੈ, ਠੀਕ ਨਹੀਂ? ਕਿਸੇ ਦਾ ਫੜ ਕੇ ਆਪਾਂ ਕੀ ਕਰਨਾ। ਤੇ ਚਲੋ ਦੇਖਦੇ ਆਂ ਜਾ ਕੇ। ਹੁਣ ਛਤਰੀਆਂ ਤਿੰਨੇ ਖੱਡੀ ਖੜੀਆਂ ਨੇ ਟਾਂਗੀਆਂ, ਜੇ ਉੱਠਿਆ ਕਿਤੋਂ ਬੈਠ ਜੂਗਾ, ਨਹੀਂ ਫਿਰ ਮੈਂ ਦੇਖ ਕੇ ਆਉਣਾ। ਹੁਣ ਹੁਣ ਚੱਲੇ ਬਈ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ, ਠੀਕ ਆ? ਦਾਣਾ ਪਾਣੀ ਪਾ ਦਈਏ ਇਹਨਾਂ ਨੂੰ। ਬੱਚਾ ਤਾਂ ਆਪਣਾ ਬਾਈ ਕਿਤੇ ਨਹੀਂ ਦਿਖਿਆ, ਕੋਈ ਭਰੋਸਾ ਵੀ ਨਹੀਂ ਹੁਣ ਉਹਦਾ ਵੀ ਮਿਲੂ ਜਾਂ ਨਹੀਂ ਮਿਲੂ। ਜਿੰਦਾ ਖੋਲੀਏ ਪਹਿਲਾਂ। ਚਲੋ ਪਹਿਲਾਂ ਮੈਂ ਪਾਵਾਂ ਦਾਣਾ ਪਾਣੀ ਇਹਨਾਂ ਨੂੰ। ਦਾਣੇ ਪਾਣੀ ਦਾ ਕੰਮ ਓਕੇ ਆ ਬਾਈ, ਪਾਣੀ ਪਾਤਾ, ਦਾਣਾ ਵੀ ਪਾਤਾ ਤੇ ਧੁੱਪ ਵੀ ਆਈ ਹੋਈ ਹੈ। ਇੱਕ ਮਿੰਟ, ਪਹਿਲਾਂ ਬੱਚੇ ਚੈੱਕ ਕਰ ਲਵਾਂ ਮੈਂ। ਆ ਬੈਠਾ ਸਾਜਰੀ ਮੂਹਰੇ ਹੀ ਬੈਠਾ ਹੁੰਦਾ ਹੈ। ਉਹ ਦੇਖ ਲਓ, ਟੋਕਰੀ ਬੈਠਣ ਲੱਗ ਗਿਆ ਹੁਣ। ਪਹਿਲਾਂ ਕਬੂਤਰਾਂ ਵੱਲ ਮਾਰ ਲਈ ਨਿਗਾਹ। ਕਾਇਮ? ਹਾਂ, ਕਾਇਮ ਨੇ ਸਾਰੇ, ਓਕੇ ਰਿਪੋਰਟਾਂ ਬਾਈ। ਤੇ ਚਲੋ ਭਾਊ ਨੇ ਆਪਣੀ ਪਜੈਰੋ ਕਰ ਲਈ ਤਿਆਰ। ਹੁਣ ਲਾਈਏ ਆਪਾਂ ਇਹਨਾਂ ਨੂੰ ਕੁੰਡਾ, ਚੱਲਦੇ ਆਂ ਹੁਣ ਆਪਾਂ ਗਰਾਊਂਡ 'ਚ। ਹਾਂਜੀ ਮਿੱਤਰੋ, ਹੈ
ਬੱਚਾ ਬਾਹਰੇ ਫਿਰੀ ਜਾਂਦਾ।
ਬੱਚਾ? ਹਾਂ, ਤੇ ਬਾਈ ਉਹ ਆਪਣਾ ਬੱਚਾ ਤਾਂ ਨਹੀਂ ਮਿਲਿਆ, ਮੈਨੂੰ ਲੱਗਦਾ ਜਾਂ ਤਾਂ ਲੰਘ ਗਿਆ ਕਿਤੇ ਜਾਂ ਕਿਸੇ ਨੇ ਫੜ ਲਿਆ। ਹੁਣ ਕਿਹਾ ਇੱਕ ਦੋ ਬੰਦਿਆਂ ਨੂੰ ਤੇ ਦੇਖਦੇ ਆਂ। ਆਹ ਬੱਚੇ ਨੇ ਬਾਈ ਬਹੁਤ ਦੁਖੀ ਕਰੇ ਹੋਏ ਯਾਰ, ਇੱਕ ਨੇ ਹਾਂ ਬਾਹਰੇ ਫਿਰੀ ਜਾਂਦਾ ਠੰਡ 'ਚ। ਜੈਸੇ ਕਰਦੇ ਬੰਦ ਇਹਨਾਂ ਨੂੰ। ਚਲੋ ਵੀ ਖੁੱਡੇ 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 ਖੁੱਡੇ। ਓਕੇ ਰਿਪੋਰਟ। ਤੇ ਤੁਹਾਨੂੰ ਦੂਜੇ ਜੋੜੇ ਦਿਖਾਉਣਾ ਬਾਈ ਜਿਹੜੇ ਕੱਲ ਅਲੱਗ ਕਰੇ ਨੇ ਹਨਾ, ਉਧਰ ਮਰਾਉਣਾ ਤੁਹਾਡੀ ਨਿਗਾਹ। ਆਹ ਕਰੇ ਨੇ ਬਾਈ ਅਲੱਗ ਜੋੜੇ ਤੇ ਦਾਣਾ ਪਾਣੀ ਪਾਤਾ ਤੇ ਇਹਨਾਂ ਨੂੰ, ਪਾਣੀਆਂ ਵਿੱਚ ਪਿਆ, ਇਹ ਚੱਕਦਾ ਹੁਣ ਮੈਂ। ਤਿੰਨ ਜੋੜੇ ਕਰੇ ਨੇ ਅਲੱਗ। ਮੈਂ ਕਿਹਾ ਚੱਲ ਇੱਥੇ ਟੋਕਰੀਆਂ ਲਾਤੀਆਂ ਦੀਆਂ ਨਾ। ਬਾਕੀ ਦੱਸਿਓ ਠੀਕ ਹੈ ਸਿਸਟਮ ਜਾਂ ਨਵੇਂ ਜੋੜੇ ਲਾਏ ਨੇ ਇਹ।
ਓਕੇ, ਚਲੋ ਕਰ ਦਈਏ ਹੁਣ ਆਪਾਂ ਕੁੰਡਾ ਬੰਦ। ਹੁਣ ਚੱਲੇ ਆ ਬਾਈ ਫੇਰ ਆਪਾਂ ਕੋਠੇ ਤੇ। ਸ਼ਾਮ ਦਾ ਟਾਈਮ ਹੈ ਵੀ ਦੇਖ ਲਈਏ ਨਾ, ਜੇ ਬਚਾ ਕਿਸੇ ਪਾਸਿਓਂ ਉੱਠਿਆ, ਬੰਬ ਬੰਬ ਚਲਾ ਕੇ ਦੇਖ ਲੈਂਦੇ ਆ। ਵੈਸੇ ਹੁਣ ਆਸ ਨਹੀਂ ਹੈਗੀ। ਕੁੰਡੀ ਖੋਲ ਦਈਏ ਪਹਿਲਾਂ, ਚੱਲਦੇ ਆ ਕੋਠੇ ਤੇ ਆਪਾਂ, ਦੇਖਦੇ ਆ। ਚਲਾਉਣ ਲੱਗਿਆ ਬਾਈ ਜੱਸੂ ਬੰਬ, ਕਿਸੇ ਪਾਸੇ ਉੜ ਗਿਆ ਦੇਖ ਲਾਂਗੇ, ਨਹੀਂ ਫਿਰ ਨਾ ਸਹੀ ਤਾਂ ਹੈ ਉਹ। ਇਹ ਲੈ ਇਹਦੇ ਨਾਲ ਕਿਆ ਉੜਨਾ ਜੱਸੇ ਹੈ। ਟਾਂਗੀਆਂ ਤੇ ਵੀ ਦੇਖ ਲਾ, ਆਇਆ ਤਾਂ ਨਹੀਂ ਕਿਸੇ ਟਾਂਗੀ ਤੇ ਨਹੀਂ ਬਾਈ ਹੈਗਾ। ਹੁਣ ਤਾਂ ਬੇਆਸ ਹੋ ਗਈ। ਚਲੋ ਚਲਾ ਦੇ ਇੱਕ ਅੱਧਾ ਹੋਰ। ਹੁਣ ਚੱਲੀਏ ਬਾਈ ਆਪਾਂ ਡਿਊਟੀ। ਡਿਊਟੀ ਤੁਹਾਨੂੰ ਪਤਾ ਹੀ ਆ। ਤੇ ਬਚੇ ਦਾ ਬਾਈ ਕੁਛ ਨਹੀਂ ਪਤਾ ਲੱਗਿਆ, ਸਾਰੇ ਪਿੰਡ 'ਚ ਦੇਖ ਆਂਦਾ ਤੇ ਜੱਸੂ ਨੇ ਪੁੱਛ ਵੀ ਆਂਦਾ ਸਾਰੇ ਕਿਤੇ ਕਿਤੇ, ਨਾ ਬੈਠਾ ਦਿਖਿਆ ਨਾ ਉੜਿਆ ਮੁੜ ਕੇ। ਸਵੇਰੇ ਗੁਰਦੁਆਰੇ ਤੇ ਬੈਠਾ ਤਾ। ਤੇ ਚਲੋ ਕਰਦੇ ਹਾਂ ਹੱਲ ਕੋਈ, ਦੇਖਦੇ ਹਾਂ, ਇਹਦਾ ਨਹੀਂ ਛੱਡਦੇ। ਚੱਲੀਏ ਦੁੱਧ ਪਾਉਣ ਹੁਣ। ਹੁਣ ਆ ਗਏ ਬਾਈ ਖਜੂਰਾਂ 'ਚ ਪਾਣੀ ਪਾਉਣ। ਇਹਨਾਂ 'ਚ ਤਾਂ ਪੈ ਗਿਆ ਸਾਰੀਆਂ 'ਚ, ਤੇ ਹੁਣ ਚੱਲੇ ਆ ਉਧਰਲੀਆਂ 'ਚ ਪਾਉਣ ਆਪਾਂ। ਚੰਨਾ ਆਇਆ ਹੋਇਆ ਅੱਜ, ਕਹਿੰਦੇ ਚੰਨਾ, ਜੱਸਾ ਵੀ ਫਿਰ ਰਿਹਾ। ਹੁਣ ਆ ਗਏ ਬਾਈ ਆਪਾਂ ਕਬੂਤਰਾਂ ਵੱਲ, ਤੇ ਗਰਾਊਂਡ 'ਚ ਜਾਇਆ ਏ, ਖਜੂਰਾਂ 'ਚ ਪਾਣੀ ਪਾਇਆ ਏ, ਤੇ ਹਲੇ ਆਪਾਂ ਹੁਣ ਦਾਣੇ ਲੈਣੇ ਆ ਪਹਿਲਾਂ ਉਧਰੋਂ। ਗੁਰੀਏ ਚੱਕ ਲਾ। ਤੇ ਬਾਈ ਰੋਜ਼ ਇਹ ਦਾਣੇ ਮਿਕਸ ਕਰਨੇ ਭੁੱਲ ਜਾਂਦੇ, ਭੁੱਲ ਨਹੀਂ ਜਾਂਦੇ, ਬਸ ਇਹੋ ਜਿਹਾ ਅਲਝ ਜਾਂਦੇ ਆ ਗਰਾਊਂਡ ਦੇ ਕੰਮਾਂ 'ਚ, ਸੈੱਟ ਨਹੀਂ ਆਉਂਦਾ ਕੰਮ। ਤੇ ਕੋਈ ਚੱਕਰ ਨਹੀਂ, ਹੁਣ ਦਾਣੇ ਮਿਕਸ ਕਰ ਲਿਆ ਇਹਨੇ ਤੇ ਫਿਰ ਮਿਲਦੇ ਆ। ਆਉਣੇ ਆ ਪਹਿਲਾਂ ਬਾਈ ਆਪਾਂ ਆਹ ਟਰੇ 'ਚ ਪਾ ਲੈਂਦੇ ਆ, ਸਾਫ਼ ਕਰੀ ਹੋਈ ਹੈ। ਇੱਕ ਇੱਕ ਮੁੱਠੀ ਪਾ ਦੇ, ਇੱਕ ਮੁੱਠੀ ਬਹੁਤ ਆ ਉਹਨਾਂ ਨੂੰ। ਹਾਂ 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 ਹਾਂ, ਬਸ ਇੰਨੇ ਕੇ ਖਾਣੇ ਆ ਕਬੂਤਰਾਂ ਨੇ ਉਹਨਾਂ ਨੇ। ਤੇ ਚੱਲ ਆਓ ਖੋਲ ਕੇ ਨਾ ਗੇਟ ਇੱਧਰਲਾ, ਪਹਿਲਾਂ ਇੱਧਰਲੇ ਨੂੰ ਪਾ ਦਈਏ ਬਾਈ, ਤੇ ਬਾਅਦ ਚ ਜਿੰਦਾ ਜਿੰਦਾ ਲਾ ਦਿੰਨੇ ਆ। ਓਕੇ ਯਾਰ, ਨਾਲੇ ਕਬੂਤਰ ਦੇਖ ਲਈ। ਆ ਤਾਂ ਲਾਈਟ ਮੱਚਦੀ ਹੈ। ਦੋ ਜੋੜੇ ਉੱਪਰ ਬੈਠੇ ਨੇ, ਤੀਜਾ ਜੋੜਾ ਥੱਲੇ ਬੈਠਾ। ਫੰਗੋ ਫੰਗ ਕਰਿਆ ਪਿਆ। ਖੋਲ ਗੁਰੀ, ਆਹ ਇੱਥੇ ਰੱਖ ਦਈਏ ਬਾਹਰ, ਖਬਰ ਇੱਥੇ ਚੁੱਕ ਲੈਣ ਹਨਾ। ਇੱਥੇ ਰੱਖ ਦਿੰਨੇ ਆ ਬਾਈ, ਬਾਹਰ ਆ ਕੇ ਚੁੱਕ ਲੈਣਗੇ, ਫਿਰ ਕਰ ਦਾਂਗੇ ਬੰਦ। ਕੋਈ ਨਾ, ਦੇਖਦੇ ਆਉਨੇ ਆ ਕਿ ਨਹੀਂ।
ਹਨਾ। ਉਧਰ ਖੁੱਡੇ ਵਾਲੀ ਲਾਈਟ ਲਾ ਦਈਏ। ਤੇ ਚਲੋ ਕੋਈ ਨਹੀਂ, ਦੇਖਦੇ ਆ ਇਹਨਾਂ ਨੂੰ ਆਪਾਂ, ਪਹਿਲਾਂ ਇੱਧਰ ਜਾਈਏ। ਜੱਸਾ ਵੀ ਪਹੁੰਚ ਗਿਆ ਬਾਈ, ਪ੍ਰਸ਼ਾਦਾ ਚੱਕ ਕੇ ਆਇਆ ਜੱਸੇ।
ਹਾਂ ਜੀ।
ਤੇ ਆਪਣਾ ਬਚੇ ਦਾ ਹੁਣ ਕੀ ਬਣੂ?
ਕਰਦੇ ਹੀਲਾ ਕੱਲ੍ਹ ਨੂੰ ਉਹਦਾ। ਜਿਹੜੇ ਅੱਧੇ ਅੱਧੇ ਬੰਦੇ ਰਹਿ ਗਏ ਜਿਹੜੇ ਖੁੱਡੇ ਫੋਲਣ ਤੋਂ, ਉਹਨਾਂ ਦੇ ਫੋਲ ਲਿਆਉਂਦੇ ਕੱਲ੍ਹ ਨੂੰ।
ਕਹਿ ਹੈ ਹੋ ਲਿਆਵਾਂਗੇ ਕੱਲ ਨੂੰ। ਤੇ ਚਲੋ ਵੀ ਮਿੱਤਰੋ, ਪਾਣੀ ਦੇਖੀਏ ਪਹਿਲਾਂ, ਜੇ ਤਾਂ ਹੋਇਆ ਸਾਫ਼ ਓਕੇ ਰਿਪੋਰਟ। ਇਹ ਚ ਆ ਫੁੱਲ ਗਰਮ ਹੈ, ਲੈ ਫੜਾ ਉਰੇ।
ਪੂਰਾ। ਰਿੱਝਦਾ ਹੀ ਹੈ।
ਹਾਂ, ਪੂਰਾ ਰਿੱਝਦਾ ਓਏ। ਤੇ ਪਾਣੀ ਪਾ ਦਿੰਨੇ ਆਪਾਂ ਇਹ ਚ ਗਰਮ ਗਰਮ। ਓਕੇ ਰਿਪੋਰਟਾਂ, ਲੈ ਫੜ, ਆ ਫੰਗ ਜਿਹਾ ਕੱਢ ਦਈਏ, ਐਨ ਕੋਸਾ ਹੋ ਗਿਆ।
ਹਾਂ।
ਤੇ ਚਲੋ ਵੀ ਮਿੱਤਰੋ, ਲਾਈਏ ਢੱਕਣ, ਉੱਪਰ ਰੱਖ ਦਈਏ ਇੱਟ।
ਹੋਰ ਲੈ ਆਉਣੀ।
ਓਕੇ ਰਿਪੋਰਟਾਂ, ਦੋਏ ਟਰੇਆਂ 'ਚ ਪੈ ਕੇ ਦਾਣੇ, ਇਹਨਾਂ ਨੂੰ ਦਈਏ ਖੋਲ। ਆਹ ਦੇ ਆ ਨਹੀਂ ਸਾੜਾ ਮੂਹਰੇ ਬੈਠਾ ਹੁੰਦਾ ਇਹ ਪਹਿਰੇਦਾਰ। ਆਹ ਦੇਖ ਲਓ, ਕਬੂਤਰੀ ਕਿੱਥੇ ਬੈਠਣ ਲੱਗ ਗਈ ਆਂਡੇ ਦੇਣ ਨੂੰ। ਲੈ ਬਸ ਦਿਮਾਗ ਖਰਾਬ। ਆ ਇੱਥੇ ਬੈਠੀ ਹੈ। ਓਕੇ, ਬਾਕੀ ਸਾਰੇ ਉੱਪਰ ਬੈਠਣ ਲੱਗ ਗਏ।
ਕਿੱਥੇ ਬੈਠੀ ਜਾਂਦੇ ਨੇ?
ਉਹ ਦੇਖ। ਚਲੋ ਕੋਈ ਨਹੀਂ ਬਾਈ।
ਉਹ ਦੂਜਿਆਂ ਦੇ ਵਜੇ ਨਹੀਂ ਭਖਾ ਲੈਂਦੀ ਆ ਉਹ ਇੱਕ।
ਹਾਂ ਚਲੋ ਆਉਣ ਤੋਂ ਬਾਹਰ, ਗੁਰੀ ਨਿਕਲ ਬਾਹਰ ਨੂੰ। ਆਓ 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 ਆਓ। ਦੇਖ ਲਿਓ ਬਾਈ, ਉਹ ਛੋਟੇ ਜਿਹੇ ਬੱਚੇ ਨੇ ਬਾਹਰ ਆਉਣਾ ਹੀ ਆਉਣਾ। ਆਓ ਆ ਗਿਆ, ਕੋਈ ਚੱਕਰ ਨਹੀਂ। ਚਲੋ ਕੱਲ ਸਰੀ ਨੇ ਜਿਸੇ ਅੰਡਾ ਧਰ ਲਿਆ ਮੈਨੂੰ ਲੱਗਦਾ ਹੈ ਨਾ, ਉਹੀ ਗੱਲ ਨਹੀਂ ਧਰਿਆ।
ਹਾਂ।
ਹਾਂ, ਖਾਣਾ ਦੂਜ ਦੂਜਾ ਸਾਂਭੀ ਬੈਠੀ ਆ।
ਟੱਕੇ ਦੂਏ ਚ ਚੁਗੇ ਹੋਏ ਨੇ, ਆਂਡਾ ਦੂਏ ਚ ਧਰ ਲਿਆ।
ਹਾਂ ਠੀਕ ਆ ਬਾਈ। ਉਹ ਕਲਸਰੀ ਬੈਠੀ ਹੈ ਨਾ ਜਿਹੜੀ, ਆਹ ਦੇਖੋ, ਉਹਨੇ ਆਂਡਾ ਤਾਂ ਦਿੱਤਾ ਉਹ ਪਿਛਲੇ ਚ, ਡੱਕੇ ਇਹ ਚ ਚੁਗੀ ਬੈਠੀ ਹੈ। ਪਤਾ ਨਹੀਂ ਸਿਸਟਮ ਕਿਆ ਹੈ ਇਹਦਾ, ਬਰੀਡਿੰਗ ਪ੍ਰੋਸੈਸ ਕਿਆ ਹੈ। ਤੇ ਚਲੋ ਬਾਈ, ਚੁਗਣ ਦੋ ਦਾਣਾ ਪਾਣੀ। ਉਧਰਲੇ ਕਬੂਤਰ ਦੇਖੀਏ ਵੀ ਥੱਲੇ ਉਤਰੇਗਾ ਨਹੀਂ। ਆ ਗਏ ਆ ਗਏ ਆ ਗਏ। ਠੀਕ ਹੈ, ਵੈਰੀ ਗੁੱਡ। ਖਾ ਲਓ ਖਾ ਲਓ ਖਾ ਲਓ,
ਬਾਹਰ ਕੱਢ।
ਬਸ ਠੀਕ ਹੈ। ਖਾਣ ਦੋ ਬਾਈ ਇਹਨਾਂ ਨੂੰ ਦਾਣੇ, ਬਾਅਦ ਚੋਂ ਜੈਸੇ ਪਾਣੀ ਚੱਕ ਲਾ, ਗਰਮ ਪਾ ਦਾਂਗੇ ਨਾ ਪਾਣੀ। ਪਾਣੀ ਇੱਧਰ ਰੱਖ ਲਾ ਸਾਈਡ ਤੇ। ਇਹਨਾਂ ਨੂੰ ਬਾਈ ਬਾਹਰ ਛੱਡਿਆ ਕਰਾਂਗੇ ਡੇਲੀ। ਤੇ ਚਲੋ ਹੁਣ ਤਾਂ ਇਹਨਾਂ ਨੂੰ ਐਨੇ ਆ ਖਾਣ ਦੋ ਦਾਣੇ। ਹੁਣ ਦੇ ਦਈਏ ਬਾਈ ਆਪਾਂ ਬੱਚਿਆਂ ਨੂੰ ਪਾਣੀ, ਕੋਸਾ ਪਾਣੀ। ਲੈ ਪਹਿਲਾਂ ਇਹਨੂੰ ਦਈਏ। ਨੱਕ ਕਿਵੇਂ ਲਵੇੜਿਆ ਸਾਲਿਆ।
ਓਕੇ, ਫੁੱਲ ਹੈ। ਤੇ ਚਲੋ ਹੁਣ ਇਹਨੂੰ ਵੀ ਦੇ ਦਈਏ ਬਾਈ। ਹੈ ਨਹੀਂ ਤੇ ਚੋਗਾ ਜਮਾਂ ਹੀ। ਰਾਤ ਤਾਂ ਆਪਾਂ ਪਾਣੀ ਦਿੱਤਾ ਯਾਰ ਇਹਨੂੰ।
ਹਾਂ ਜੀ।
ਦਿਖਾਈ ਤਾਂ। ਓਹੋ, ਆਹ ਦੇਖ ਲਓ ਬਾਈ, ਰਾਤ ਖੁਸ਼ ਹੁੰਦੇ ਤੇ ਅਸੀਂ ਵੀ ਨੀਲਾ ਫੇਰ ਆ ਗਿਆ। ਮਰ ਗਿਆ ਯਾਰ ਬੱਚਾ, ਜਮਾਂ ਹੀ ਚੋਗਾ ਨਹੀਂ ਸਾਲਿਆਂ ਨੇ ਦਿੱਤਾ ਹੋਇਆ। ਪਲਿਆ ਪਲਾਇਆ ਬੱਚਾ ਮਰ ਗਿਆ ਈ ਯਾਰ। ਸਾਲਾ ਐਤਕੀ ਇੰਨਾ ਨੁਕਸਾਨ ਹੋਇਆ, ਦਸ ਬੱਚੇ ਪਹਿਲਾਂ ਮਰੇ ਛੋਟੇ ਛੋਟੇ, ਦੋ ਬੈਰੀ ਲੈ ਗਈ, ਇੱਕ ਖੋ ਗਿਆ, ਇੱਕ ਹੁਣ ਆ ਮਰ ਗਿਆ, ਤੇ ਇਹ ਤੋਂ ਪਹਿਲਾਂ ਦੋ ਮਰੇ ਛੋਟੇ ਛੋਟੇ। ਘੱਟੋ ਘੱਟ ਐਤਕੀ ਵੀਹ ਬੱਚਿਆਂ ਦਾ ਨੁਕਸਾਨ ਹੋਇਆ ਯਾਰ। ਪਤਾ ਨਹੀਂ ਸਾਲਾ ਕੀ ਚੱਕਰ ਹੈ। ਠੰਡ ਨਾਲ ਕੋਈ ਨਹੀਂ ਮਰਿਆ, ਠੰਡ ਨਾਲ ਮਰੇ ਆ ਦੋ ਤਿੰਨ ਕੁ, ਦੋ ਬੈਰੀ ਨਾਲ ਮਰੇ ਨੇ, ਇੱਕ ਭੱਜ ਗਿਆ ਘਰੋਂ, ਤੇ ਆ ਦੋ ਤਿੰਨ ਚੋਗੇ ਤੋਂ ਬਿਨਾਂ ਮਰ ਗਏ। ਨਾਲੇ ਰਾਤ ਬਿਲਕੁਲ ਸਹੀ ਤਾ ਇਹ। ਚੱਲ ਕੋਈ ਨਹੀਂ, ਦੱਬਦੇ ਇਸੇ ਨੂੰ, ਉੱਥੇ ਦੱਬ ਦਿੰਨੇ ਆ। ਤੇ ਚਲੋ ਬਾਈ, ਉਹ ਕਬੂਤਰਾਂ ਨੂੰ ਦੇਖਾਂ ਹੁਣ ਮੈਂ। ਡੋਲ ਦੇ ਆ, ਕੋਸਾ ਪਾਣੀ ਪਾ ਲੈਂਦੇ ਆ। ਲਓ ਬਾਈ, ਉਹ ਬੱਚਿਆਂ ਨੂੰ ਵੀ ਕੋਸਾ ਪਾਣੀ ਪਾ ਦਈਏ,
ਉਤਰਾਂ
ਆ ਕਬੂਤਰਾਂ ਨੂੰ, ਸੌਰੀ ਜੋੜਿਆਂ ਨੂੰ। ਆ ਲਾਈਟ ਦਾ ਚਲੋ ਫਾਇਦਾ ਹੈ। ਇੱਥੇ ਹੀ ਰੱਖ ਦੇ ਇਸੇ, ਇੱਥੇ ਹੀ ਰੱਖ ਕੇ ਪਾ ਦਿੰਨੇ ਆ। ਆਇਓ, ਆਓ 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 ਆਓ, ਪੀ ਲਓ ਬਈ। ਦਾਣੇ ਤਾਂ ਖਾ ਗਏ ਬਾਈ ਸਾਰੇ, ਲੱਗ ਗਿਆ ਜੀ ਇਹਨਾਂ ਦਾ। ਪੀ ਲਓ ਗਰਮ ਪਾਣੀ। ਉਹ ਇੱਟਾਂ ਕੱਢ ਲੈ ਜੱਸੇ, ਇੱਟ ਮੂਹਰੇ ਰੱਖਦੇ ਹਨਾ।
ਇੱਥੇ ਹੀ
ਨਾ ਨਾ, ਇਹਦੇ ਸਾਲਿਆ ਪ- ਪਾਣੀ ਪੀਣ ਨੂੰ, ਤੇ ਇੱਕ ਇਹਦੇ ਉੱਪਰ ਰੱਖ ਦੇ, ਨਹਾਉਣ ਨਾ ਲੱਗ ਜਾਣ, ਪੀ ਲੈਣਗੇ। ਆਇਓ, ਆਓ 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 ਆਓ। ਇਹ ਕਬੂਤਰਾਂ ਦਾ ਵੀ ਦਾਣਾ ਪਾਣੀ ਡਨ ਹੈ ਬਾਈ, ਰੱਜ ਰੁੱਜ ਕੇ ਬੈਠ ਗਏ। ਕਿਆ ਹੋ ਗਿਆ? ਕਿੱਥੇ ਦੀ ਬਿੱਲੀ?
ਆਪਣੇ ਜਾਲ ਪਰ।
ਚੱਲ ਹੁਣ ਕਿਹੜਾ ਵਿੱਚ ਵੜ ਸਕਦੀ ਹੈ। ਓਕੇ ਕੰਮ ਤੇ ਜਿੰਦਾ ਲਾ ਦਈਏ, ਰੁਕ ਜਾਓ। ਚਲੋ ਆ ਜਾ ਵੀ ਗੁਰੀ ਬਾਹਰ, ਲਾ ਵੀ ਕੁੰਡਾ ਲਾ ਦੇ। ਲਾਈਟ ਮੱਚਦੀ ਹੋ ਰਹਿਣ ਦੀ ਹੈ ਨਾ।
ਹਾਂ ਜੀ।
ਚੱਲ ਇਹਨੂੰ ਲਾ ਜਿੰਦਾ, ਤੇ ਮੈਂ ਚਲੋ ਉੱਧਰ ਦੇਖਦਾ ਬਾਈ। ਤੇ ਹੁਣ ਇੱਧਰ ਵੀ ਲਾ ਦੀ। ਅੱਛਾ ਉਹ ਹਾਂ ਸੱਚ, ਅੰਦਰਲਾ ਕੁੰਡਾ ਬੰਦ ਕਰ। ਉੱਧਰ ਲਾਤਾ ਬਾਈ ਜਿੰਦਾ, ਤੇ ਦਾਣਾ ਪਾਣੀ ਸਾਰਾ ਕੁਝ ਡਨ ਹੈ। ਇੱਧਰ ਵੀ ਦਾਣਾ ਪਾਣੀ ਸਾਰਾ ਕੁਝ ਡਨ ਹੈ, ਤੇ ਇੱਧਰ ਵੀ ਬਸ ਜੱਸਾ ਅੰਦਰਲਾ ਗੇਟ ਬੰਦ ਕਰਦਾ। ਇਹਦੇ ਉੱਪਰ ਬਿੱਲੀ ਬੈਠੀ ਦੀ ਜੱਸਾ ਕਹਿੰਦਾ ਹੁਣ ਚਲੋ ਕੋਈ ਨਹੀਂ, ਉਹ ਦੇਖਦੀ ਹੋਣੀ ਵੀ ਮੈਂ ਕਬੂਤਰ ਫੜਾਂ ਕਿਵੇਂ, ਹਨਾ, ਵੀ ਉੱਪਰ ਜਾਲ ਹੈ। ਚਲੋ ਬਈ ਇਹਨੂੰ ਵੀ ਲਾ ਦੇ ਜਿੰਦਾ। ਓਕੇ ਰਿਪੋਰਟਾਂ।
ਹਾਂ।
ਚਲੋ ਬਈ, ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮੇਰਾ ਵੀਰ ਤੁਹਾਨੂੰ ਵੀ ਪਤਾ ਹੈ ਨਾ ਬਲੌਗ ਬਣਾਈਏ ਕਿਵੇਂ, ਜਿਹੇ ਜਿਹੇ ਹੁਣ ਬਣਦੇ ਉਹ ਜਿਹੇ ਪਾਈ ਜਾਂਦੇ ਆ ਨਾ। ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਰੋਜ਼ ਤਾਂ ਇਹ ਹੈ ਨਹੀਂ ਵੀ ਖੁੱਡਿਆਂ ਦਾ ਹੀ ਕੰਮ ਚੱਲ ਚੱਲੀ ਜਾਊ ਜਾਂ ਰੋਜ਼ ਨਵੇਂ ਕਬੂਤਰ ਫੜੀ ਜਾਵਾਂਗੇ, ਉਹੋ ਜਿਹੀ ਤੁਸੀਂ ਸ਼ੇਅਰ ਜ਼ਿਆਦਾ ਕਰਦੇ ਆ। ਮੇਰਾ ਵੀਰ ਆਮ ਵੀ ਬਲੌਗ ਸ਼ੇਅਰ ਕਰ ਦਿਆ ਕਰੋ, ਠੀਕ ਹੈ, ਪਾਉਣ ਦਾ ਵੀ ਤਾਂ ਹੀ ਫਾਇਦਾ। ਤੇ ਚਲੋ ਮਿਲਦੇ ਹਾਂ ਅਗਲੇ ਬਲੌਗ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।